Thank <laughs> you. ਦੇਰਸਤ ਸੋਤਾ ਬੱਲੂ ਰਾਸਮਗਰੀ ਦੀ ਜੰਗੀ ਹੈ ਤੁਸੀਂ ਅੱਜ ਅੱਜ ਦੇਖੇ ਰਵਾਹਾਂ ਕਰ ਰਹੇ ਹਰਪੀਟ ਸਮਰਥਾ ਦੇ ਵੱਲੋਂ ਕੀ ਪੰਜਾਬ ਹਰਾਂ ਦੀ ਮਾਰ ਦੇ ਹੇਠ ਹੈ ਔਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਡੇਰਾ ਸਿਰਸਾ ਸੱਚਾ ਸੌਦਾ ਦਾ ਤਹਿ ਦਿਨੋਂ ਧੰਨਵਾਦ ਕਰਦੇ ਹਾਂ ਕਿ ਇਹ ਵੱਧ ਛੱਡ ਕੇ ਹਰ ਪੀੜਤਾਂ ਦੀ ਮਦਦ ਲਈ ਅੱਗੇ ਆਏ ਹਨ ਇਹਨਾਂ ਦੇ ਵਲੰਟੀਅਰ ਅੱਜ ਆਏ ਹਨ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਕੁਝ ਪਿੰਡ ਆਈਡੈਂਟੀਫਾਈ ਕੀਤੇ ਗਏ ਹਨ ਜਿੱਥੇ ਮਦਦ ਦੀ ਲੋੜ ਹੈ ਜਿੱਥੇ ਰਸਦ ਪਹੁੰਚਾਉਣ ਦੀ ਲੋੜ ਹੈ ਤਰਪਾਲਾਂ ਦੀ ਲੋੜ ਹੈ ਅਸ ਅੱਜ ਜਿਹੜਾ ਇਹ ਮਟੀਰੀਅਲ ਲੈ ਕੇ ਆਏ ਨੇ ਰੀਲੀਫ ਮਟੀਰੀਅਲ ਉਹਨੂੰ ਅਸੀਂ ਉਹਨਾਂ ਪਿੰਡਾਂ ਵੱਲ ਡਾਇਵਰਟ ਕਰ ਰਹੇ ਹਾਂ ਤਾਂ ਕਿ ਈਵਨ ਡਿਸਟ੍ਰੀਬਿਊਸ਼ਨ ਆਫ ਰੀਲੀਫ ਮਟੀਰੀਅਲ ਹੋਵੇ। ਇਹੀ ਇਹ ਸਹਾਇਤਾ ਕੇਂਦਰ ਜੋ ਕਿ ਪੰਚਾਇਤ ਭਵਨ ਵਿਕੇ ਖੋਲਿਆ ਗਿਆ ਹੈ ਮਾਨਯੋਗ ਬੀਸੀ ਸਰਦਿਆ ਹੁਕਮਤ ਦੇ ਨਾਲ ਆਦੇਸ਼ਾਂ ਦੇ ਨਾਲ ਡਾਇਰੈਕਸ਼ਨਸ ਦੇ ਨਾਲ ਉਹਨਾਂ ਦੀ ਗਾਈਡੈਂਸ ਦੇ ਵਿੱਚ ਇਹਦਾ ਇਹੀ ਮਕਸਦ ਹੈ ਕਿ ਈਵਨ ਡਿਸਟ੍ਰੀਬਿਊਸ਼ਨ ਆਫ ਰੀਲੀਫ ਮਟੀਰੀਅਲ ਹੋਵੇ ਔਰ ਹਰ ਘਰ ਤੱਕ ਇਹ ਰੀਲੀਫ ਪਹੁੰਚੇ। ਤੋਂ ਮੈਂ ਇੱਕ ਵਾਰੀ ਫੇਰ ਤੋਂ ਪੇਰਾ ਸਿਰਸਾ ਸੱਚਾ ਸੌਦਾ ਵਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਇਸ ਮੁਸ਼ਕਲ ਵਕਤ ਵਿੱਚ ਪ੍ਰਸ਼ਾਸਨ ਦੇ ਨਾਲ ਖੜੇ ਹਾਂ ਥੈਂਕ ਯੂ ਮੈਮ ਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਦਿਲਬਖ ਸਿੰਘ ਜੀ ਮੈਂ ਸਰਪੰਚ ਰੋਲੀਆਂ ਤੋਂ ਆ ਜੀ ਜ਼ਿਲ੍ਹਾ ਗਰਦਾਸਪੁਰ ਤੋਂ ਆ ਇਹ ਡੇਰਾ ਸੱਚਾ ਸੌਦਾ ਤੋਂ ਲੈ ਕੇ ਅਸਰਾ ਸਮਗਰੀ ਸਾਡੇ ਕੋਲ ਪਹੁੰਚੇ ਨੇ ਪ੍ਰਸ਼ਾਸਨ ਦੇ ਨਾਲ ਜੋ ਵੀ ਮਦਦ ਕਰ ਰਹੇ ਨੇ ਕਿਉਂਕਿ ਬਹੁਤ ਜ਼ਿਆਦਾ ਗਰੀਬ ਘਰ ਨੇ ਜਿਨ੍ਹਾਂ ਕੋ ਕੋਈ ਦਿਹਾੜੀਦਾਰੀ ਦਾ ਜਿਹੜਾ ਕੰਮ ਕਰਦੇ ਰਿਹਾ ਉਹਨਾਂ ਨੂੰ ਬਹੁਤ ਲੋੜ ਸੀ ਪਿੰਡੋ ਵੀ ਜਿੰਨੀ ਹੈਲਪ ਹੁੰਦੀ ਉਹਨਾਂ ਦੀ ਕਰੀਦੀ ਆ ਸੱਚਾ ਸੌਦਾ ਵਾਲਿਆਂ ਨੇ ਬਹੁਤ ਜ਼ਿਆਦਾ ਆਪਣਾ ਸਾਥ ਦਿੱਤਾ ਪ੍ਰਸ਼ਾਸਨ ਦੇ ਨਾਲ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਥੈਂਕ ਯੂ ਸਰ ਜੀ ਨ ਮੇਰਾ ਨਾਮ ਜੀ ਚਰਨਜੀਤ ਸਿੰਘ ਪਿੰਡ ਸੰਗਤਪੁਰ ਦਾ ਮੈਂ ਸਰਪੰਚਾਂ ਜੀ ਮੈਂ ਤੇਰਾ ਸੱਚਾ ਸੌਦਾ ਤੇ ਸਾਡੇ ਇੱਥੇ ਪਿੰਡ ਦੇ ਵਿੱਚ ਸੇਵਾ ਕਰਨ ਦੇ ਉੱਤੇ ਮੈਂ ਉਹਨਾਂ ਦੇ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਜੋ ਕਿ ਜ਼ਰੂਰਤਮੰਦਾਂ ਨੂੰ ਕਿੱਟਾਂ ਮੁਹਈਆ ਕਰਵਾਈਆਂ ਗਈਆਂ ਨੇ ਇਹਨਾਂ ਵਾਸਤੇ ਮੈਂ ਆਪ ਜੀ ਦਾ ਬਹੁਤ-ਬਹੁਤ ਦਿਲਾ ਧੰਨਵਾਦ ਕਰਦਾ ਹਾਂ ਵਿੱਚ ਜੀ ਦਾ ਸੋ ਗ੍ਰੀਟ ਦਿਨਸ ਦਾ ਸੌਦਾ ਬੁਲੇ ਕੇ ਆਏ ਜਿਹੜੇ ਮੇਰੇ ਬਿੱਟੇ ਅੱਜ ਬਜੂਰ ਮਹਾਰਾਜ ਜੀ ਸੰਤ ਡਾਕਟਰ ਗ੍ਰਿਮੀਤ ਰਾਮ ਸਿੰਘ ਜੀ ਦੇ ਸੰਦੇਸ਼ ਨਾਲ ਅੱਜ ਡੇਰਾ ਸੱਚਾ ਦੇ ਸਰਦਾਰੀ ਸਾਧ ਸੰਗਤ ਵੱਲੋਂ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਰਾਹਤ ਸਮੱਗਰੀ ਜਿਸ ਦੇ ਵਿੱਚ ਖਾਣ ਪੀਣ ਦਾ ਸਮਾਨ ਕਿੱਟਾਂ ਨੇ ਔਰ ਹਰਾ ਚਾਰਾ ਜਿਹੜੀਆਂ ਚਾਰੇ ਦੀਆਂ ਗੰਡਾਂ ਨੇ ਪਸ਼ੂਆਂ ਦੇ ਲਈ ਅਤੇ ਮੈਡੀਕਲ ਜੋ ਸਰਜੀ ਮਾਨੋ ਟੀਮ ਤਾਂ ਮੈਡੀਸਨ ਉਹਦੀਆਂ ਕਿੱਟਾਂ ਜਿਹੜੀ ਉਹ ਪ੍ਰਸ਼ਾਸਨ ਨੂੰ ਮਾਨਯੋਗ ਮੈਡਮ ਨਵਜੋਤ ਕੌਰ ਸ਼ਰਮਾ ਜ਼ਿਲ੍ਹਾ ਟ੍ਰਾਂਸਪੋਰਟ ਅਫਸਰ ਉਹਨਾਂ ਨੂੰ ਅਸੀਂ ਮੈਡੀਕਲ ਜਿਹੜੀ ਮੈਡੀਸਨ ਉਹ ਸ਼ੌਂਪ ਦਿੱਤੀ ਹੈਗੀ ਦੇ ਦਿੱਤੀ ਆ ਅੱਗੇ ਜੋ ਵੀ ਰਸਨਾ ਉਹ ਅੱਗੇ ਅਸੀਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿੱਥੇ ਪ੍ਰਸ਼ਾਸਨ ਦੀ ਭਗਵਾਈ ਦੇ ਵਿੱਚ ਜਿੱਥੇ ਜ਼ਰੂਰਤ ਆ ਉਹ ਲੋੜਵੰਦਾ ਤੱਕ ਸਾਡੇ ਸਾਰੇ ਸੇਵਾਦਾਰ ਸਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਦੇ ਸੇਵਾਦਾਰਾ ਜਿਹੜੇ ਉਹ ਅੱਗੇ ਲੋੜਵੰਦ ਪਰਿਵਾਰਾਂ ਤੱਕ ਇਹ ਸਾਰਾ ਸਮੱਗਰੀ ਹੈ ਜਿਹੜੀ ਰਾਤ ਸਮੱਗਰੀ ਹੈ ਤੇ ਵੰਡ ਕੇ ਆਉਂਦੇ ਹਾਂ ਵਿੱਚ ਹੋਰ ਮਦਦ ਦੀ ਲੋੜ ਵਾਸਤੇ ਹਾਂ ਜਦੋਂ ਵੀ ਪ੍ਰਸ਼ਾਸਨ ਸਾਨੂੰ ਕਹੂਗਾ ਜਿੱਥੇ ਵੀ ਲੋੜ ਹੋਊਗੀ ਪਵਿੱਖ ਦੇ ਵਿੱਚ ਵੀ ਸਾਡਾ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਹਾਜ਼ਰ ਆਗੇ ਕਿਤੇ ਵੀ ਸਮਾਨ ਦੀ ਜ਼ਰੂਰਤ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੋਊਗੀ ਜ਼ਰੂਰਤ ਹੋ ਪ੍ਰਸ਼ਾਸਨ ਦੱਸੋ ਉੱਥੇ ਅਸੀਂ ਜ਼ਰੂਰ ਪਹੁੰਚਾਂਗੇ